ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 10:30 ਦਾ। ਅੱਜ ਮੈਂ ਹੁਣ ਫ੍ਰੀ ਹੋਈ ਹਾਂ, ਹੁਣ ਨਹਾ ਕੇ ਆਈ ਹਾਂ। ਦਿਲ ਤਾਂ ਬਹੁਤ ਕਰਦਾ ਵੀ ਸਵੇਰੇ ਸਵੇਰੇ ਉੱਠ ਕੇ ਨਹਾ ਲਿਆ ਕਰੀਏ, ਪਰ ਨਾ ਸਰਦੀ ਵਿੱਚ ਜ਼ਿਆਦਾ ਟਾਈਮ ਲੱਗਦਾ ਨਹਾਉਣ 'ਤੇ। ਗਰਮੀ ਵਿੱਚ ਤਾਂ 5 ਮਿੰਟ 'ਚ ਬੰਦਾ ਨਹਾ ਕੇ ਬਾਹਰ ਆ ਜਾਂਦਾ। ਸਰਦੀ ਵਿੱਚ ਐਂ ਹੁੰਦਾ ਫਿਰ ਨਹਾ ਕੇ ਬੋਡੀ 'ਤੇ ਕੋਈ ਲੋਸ਼ਨ ਕਰੀਮ ਲਗਾਉਣਾ ਹੈ ਨਾ, ਨਹੀਂ ਫਿਰ ਉਸ ਤੋਂ ਬਾਅਦ ਲੱਗਦਾ ਨਹੀਂ, ਨਹੀਂ ਫਿਰ ਡਰਾਈਨੈਸ ਕਰਕੇ ਨਾ ਖੁਰਕ ਜਿਹੀ ਹੋ ਜਾਂਦੀ ਹੈ। ਤਾਂ ਕਰਕੇ ਸਰਦੀ ਵਿੱਚ ਜ਼ਿਆਦਾ ਟਾਈਮ ਲੱਗ ਜਾਂਦਾ। ਮੈਥੋਂ ਸਵੇਰੇ ਸਵੇਰੇ ਨਹਾਤਾ ਨਹੀਂ ਜਾਂਦਾ, ਕੰਮ ਜ਼ਿਆਦਾ ਹੋਣ ਕਰਕੇ। ਫਿਰ ਐਂ ਹੁੰਦਾ ਵੀ ਇੱਕ ਵਾਰ ਕੰਮ ਘੱਟ ਜੇ ਫਿਰ ਮੈਂ ਨਹਾ ਲਾਂ, ਵੀ ਕੰਮ ਆਪਾਂ ਹੈਂਡਲ ਜਿਹਾ ਕਰ ਲਈਏ। ਹੁਣ ਬਾਹਰ ਉਹ ਕਰ ਰਹੀ ਸੀਗੀ, ਨਾਲ ਤਾਂ ਮੈਂ ਕਿਹਾ ਪੈਰ ਸੁੱਕ ਜਾਣਗੇ, ਪੈਰਾਂ 'ਤੇ ਲੋਸ਼ਨ ਵਗੈਰਾ ਲਾ ਲਾਂ, ਫਿਰ ਸੌਕਸ ਪਾਉਂਗੀ ਬਾਅਦ ਵਿੱਚ। ਅੱਜ ਬਹੁਤ ਜ਼ਿਆਦਾ ਮੇਰਾ ਬਿਜ਼ੀ ਰੂਟੀਨ ਰਿਹਾ, ਬਹੁਤ ਜ਼ਿਆਦਾ। ਸਵੇਰੇ ਉੱਠ ਕੇ ਪਹਿਲਾਂ ਮੈਂ ਆਲੂ ਵਾਲੇ ਦਵਿੰਦਰ ਲਈ ਬਣਾਏ ਆਲੂ ਵਾਲੇ ਪਰੌਂਠੇ, ਨਾਲ ਉਹ ਦੋ ਪਰੌਂਠੇ ਖਾ ਗਏ, ਨਾਲ ਉਹ ਨਾਲ ਲੈ ਗਏ ਚਾਰ ਪਰੌਂਠੇ। ਫਿਰ ਮੈਂ ਆਪਦਾ ਬ੍ਰੇਕਫਾਸਟ ਬਣਾ ਕੇ ਖਾਧਾ। ਫਿਰ ਮੈਂ ਦਾਲ ਭੇਂਤੀ, ਹਰੀ ਮੂੰਗੀ ਸਾਬਤ ਮੂੰਗੀ ਰਾਤ ਕੱਢ ਕੇ ਰੱਖਤੀ ਸੀ, ਉਹ ਭੇਂਤੀ। ਫਿਰ ਬਾਅਦ ਵਿੱਚ ਮੈਂ ਉਹ ਬਣਾਈ। ਦਾਦੀ ਪੋਤੇ ਨੇ ਦਾਲ ਨਾਲ ਫੁਲਕਾ ਖਾਧਾ, ਕੁਛ ਭੜਥਾ ਪਿਆ ਸੀ ਦੁਪਹਿਰੇ, ਮੈਂ ਵੀ ਖਾ ਲੂੰਗੀ ਦਾਲ ਅਤੇ ਭੜਥਾ। ਤਿੰਨਾਂ ਤਰ੍ਹਾਂ ਦਾ ਬ੍ਰੇਕਫਾਸਟ ਬਣ ਗਿਆ ਚਾਰ ਜਾਣਿਆਂ ਵਾਸਤੇ। ਬਹੁਤ ਬਿਜ਼ੀ ਰੂਟੀਨ ਰਿਹਾ ਮੇਰਾ ਅੱਜ। ਕੱਪੜੇ ਵੀ ਧੋਤੇ ਨੂੰ ਸੁੱਕਣੇ ਪਾਏ ਪਏ ਨੇ, ਹੈ ਤਾਂ ਥੋੜ੍ਹੇ ਸੀਗੇ। ਉਹ ਦਵਿੰਦਰ ਦੀਆਂ ਤਿੰਨ ਚਾਰ ਸਵੈਟ ਸ਼ਰਟਾਂ ਨਵੀਆਂ ਧੋਣ ਵਾਲੀਆਂ ਪਈਆਂ ਸੀਗੀਆਂ, ਫਿਰ ਮੈਂ ਕਿਹਾ ਧੋ ਹੀ ਦੇਵਾਂ, ਸੁੱਕ ਜਾਣਗੇ, ਪਾਉਣੀਆਂ ਪੈ ਜਾਂਦੀਆਂ ਨੇ। ਕੱਪੜੇ ਧੋਤੇ ਥੋੜ੍ਹੇ ਜਿਹੇ ਕੱਪੜੇ, ਜ਼ਿਆਦਾ ਨਹੀਂ ਸੀਗੇ। ਹੁਣ ਫ੍ਰੀ ਹਾਂ। ਡਰੋਇੰਗ ਰੂਮ ਦੀ ਸੈਟਿੰਗ ਕਰਨ ਵਾਲੀ ਪਈ, ਜਿਹਦੇ ਡਰੋਇੰਗ ਰੂਮ ਦੇ ਕਵਰ ਕੁਵਰ ਧੋਤੇ ਨੇ, ਕੁਸ਼ਨ ਕਵਰ ਧੋਤੇ ਨੇ। ਉਸ ਤੋਂ ਬਾਅਦ ਮੇਰੇ ਤੋਂ ਡਰੋਇੰਗ ਰੂਮ ਜਾ ਹੀ ਨਹੀਂ ਗਿਆ। ਡਸਟਿੰਗ ਵੀ ਕਰਨੀ ਉਹਦੇ ਡਰੋਇੰਗ ਰੂਮ ਦੀ, ਨਾਲੇ ਸੋਫਿਆਂ ਦੇ ਕਵਰ, ਕੁਸ਼ਨ ਕਵਰ ਸਾਰੇ ਉਹ ਚੜਾਉਣੇ ਨੇ। ਸੈਟਿੰਗ ਕਰਨੀ, ਕੋਈ ਨਾ ਕੋਈ ਆ ਜਾਂਦਾ, ਬੁਰਾ ਲੱਗਦਾ, ਖਿਲਰਿਆ ਪਿਆ ਡਰੋਇੰਗ ਰੂਮ ਮੇਰਾ। ਇਹ ਸੈਟਿੰਗ ਕਰਦੀ ਹਾਂ ਅੱਜ। ਇੱਕ ਲੋਬੀ ਦੀ ਡਸਟਿੰਗ ਕਰਨ ਵਾਲੀ ਪਈ ਹੈ, ਉਹ ਵੀ ਕਰੂੰਗੀ। ਲੋਬੀ ਦੀ, ਡਰੋਇੰਗ ਰੂਮ ਦੀ ਡਸਟਿੰਗ ਅਤੇ ਬੇਟੇ ਦੇ ਰੂਮ ਦੀ ਡਸਟਿੰਗ, ਇਹ ਮੇਰਾ ਕੰਮ ਅਧੂਰਾ ਪਿਆ, ਇਹ ਵੀ ਅੱਜ ਪੂਰਾ ਕਰੂੰਗੀ। ਮੈਂ ਕਿਹਾ ਥੋੜ੍ਹੀ ਦੇਰ ਧੁੱਪੇ ਬਹਿ ਜਾ, ਜੋ ਸੇਕ ਜਿਹਾ ਲੱਗੂ ਫਿਰ ਅੰਦਰ ਜਾਊਂਗੀ। ਇਹਨਾਂ ਮੈਂ ਬਣਾ ਰਹੀ ਸੀ ਪਕੌੜੇ ਕੜ੍ਹੀ ਵਾਸਤੇ। ਹੈਗਾ ਤਾਂ ਇੱਕ ਦਿਨ ਪਹਿਲਾਂ ਦਾ ਇਹ ਕਲਿੱਪ ਹੈ, ਪਰ ਮੈਂ ਲਾਸਟ ਵੀਡੀਓ ਵਿੱਚ ਇਹ ਐਡ ਕਰਨਾ ਭੁੱਲ ਗਈ ਸੀ। ਮੈਂ ਕਿਹਾ ਚਲੋ ਨੈਕਸਟ ਵੀਡੀਓ ਵਿੱਚ ਐਡ ਕਰ ਦੂੰਗੀ। ਬੇਟੇ ਨੇ ਕਿਹਾ ਸੀ, ਮਮਾ ਕੜ੍ਹੀ ਬਣਾਇਓ ਇੱਕ ਦਿਨ ਪਕੌੜਿਆਂ ਵਾਲੀ, ਕਿਉਂਕਿ ਕਹਿੰਦਾ ਹੋਸਟਲ 'ਚ ਮੈਂ ਕਦੇ ਕੜ੍ਹੀ ਨਹੀਂ ਖਾ ਕੇ ਦੇਖੀ, ਬਣਾਉਂਦੇ ਸੀ ਕਹਿੰਦੇ ਪਰ ਬਹੁਤ ਬੇਸਵਾਦੀ, ਅਤੇ ਕਹਿੰਦਾ ਆਪਣੇ ਘਰ ਦੀ ਕੜ੍ਹੀ ਖਾਣੀ ਹੈ। ਕੜ੍ਹੀ ਤਾਂ ਮੈਂ ਪਹਿਲਾਂ ਵੀ ਬਣਾਈ ਸੀ, ਪਰ ਸਿੰਪਲ ਬਣਾਈ ਸੀ। ਉਹਦੀ ਡਿਮਾਂਡ ਸੀ ਕਿ ਪਕੌੜਿਆਂ ਵਾਲੀ ਕੜ੍ਹੀ ਹੋਵੇ। ਮੈਂ ਕਿਹਾ ਚਲੋ ਪਕੌੜੇ ਬਣਾ ਲੈਂਦੇ ਹਾਂ। ਮੈਂ ਬਣਾ ਰਹੀ ਸੀ ਪਕੌੜੇ ਸਰ੍ਹੋਂ ਦੇ ਤੇਲ ਵਿੱਚ, ਫਿਰ ਐਕਸਟਰਾ ਤੇਲ ਕੱਢ ਦਾਂਗੇ, ਥੋੜ੍ਹਾ ਜਿਹਾ ਰੱਖ ਕੇ ਮੈਂ ਤੜਕਾ ਲਗਾ ਦੂੰ ਕੜ੍ਹੀ ਨੂੰ ਸੇਮ ਕੜਾਹੀ ਵਿੱਚ।
ਮੇਰੇ ਪਕੌੜੇ ਚੋਰੀ ਕਰਕੇ ਚਲੇ ਗਏ। ਮੈਂ ਥੋੜ੍ਹੇ ਹੀ ਬਣਾਏ ਕੜ੍ਹੀ ਵਾਸਤੇ, ਕਹਿੰਦੇ ਹੋਰ ਬਣਾ ਕੇ ਦੇ ਮੈਨੂੰ। ਹੁਣ ਲੁਕਦੇ ਕਿਉਂ ਆ ਜਾਓ, ਹੁਣ ਲੁਕਦੇ ਕਿਉਂ ਆ ਜਾਓ? ਪਕੌੜੇ ਖਾਣ ਲੱਗੇ ਚੱਕ ਕੇ ਛੋਟੇ ਜਵਾਕ।
ਪਕੌੜੇ ਘਟਾਤੇ ਮੇਰੇ। ਇੱਧਰ ਮੈਂ ਲਗਾ ਰਹੀ ਹਾਂ ਤੜਕਾ ਕੜ੍ਹੀ ਨੂੰ। ਸਮਾਨ ਤਿਆਰ ਆ, ਲਸਣ ਅਦਰਕ ਦਾ ਪੇਸਟ, ਟਮਾਟਰ। ਇੱਧਰ ਕੱਢਦੀ ਮੈਂ ਬੇਸਨ, ਉਹ ਪੈਕ ਕੀਤਾ ਰਿਹਾ ਪਿਆ ਬੇਸਨ ਵਾਲਾ, ਬੇਸਨ ਕੱਢਦੀ ਇਹਦੇ ਵਿੱਚ।
ਅਤੇ ਇੱਧਰ ਬਣ ਗਈ ਕੜ੍ਹੀ, ਪਕੌੜੇ ਵੀ ਮੈਂ ਪਾਤੇ। ਬਹੁਤ ਜ਼ਿਆਦਾ ਟੇਸਟੀ ਕੜ੍ਹੀ ਬਣੀ, ਪਕੌੜੇ ਵੀ ਬਹੁਤ ਟੇਸਟੀ ਬਣੇ। ਦਵਿੰਦਰ ਤਾਂ ਕਹਿੰਦਾ ਮੈਨੂੰ ਪਕੌੜੇ ਐਂ ਦੇ ਦੇ ਖਾਣ ਨੂੰ। ਮੈਂ ਕਿਹਾ ਫਿਰ ਕੜ੍ਹੀ ਬਿਨਾਂ ਪਕੌੜਿਆਂ ਤੋਂ ਮਿਲੂਗੀ, ਥੋੜ੍ਹਾ ਹਿੱਸਾ ਚਾਹੇ ਹੁਣ ਖਾ ਲਓ, ਚਾਹੇ ਕੜ੍ਹੀ 'ਚ ਪਾ ਕੇ ਖਾ ਲਓ, ਪਕੌੜੇ ਇੱਕ ਵਾਰ ਮਿਲਣਗੇ ਕਹਿੰਦੇ। ਚਲੋ ਠੀਕ ਹੈ। ਚਲੋ ਜੀ, ਹੁਣ ਕਰਦੇ ਵੀਡੀਓ ਕੰਟੀਨਿਊ। ਕੜ੍ਹੀ ਵਾਲਾ ਮੈਂ ਤੁਹਾਨੂੰ ਲਾਸਟ ਵੀਡੀਓ ਦੇ ਇੱਕ ਦਿਨ ਪਹਿਲਾਂ ਦੇ ਕਲਿੱਪ ਸੀਗੇ। ਅਤੇ ਮੈਂ ਕਰਨੀ ਸੀ ਡਰਾਇੰਗ ਰੂਮ ਦੀ ਸਫਾਈ। ਸਫਾਈ ਡਰਾਇੰਗ ਰੂਮ ਦੀ ਹੋ ਗਈ ਸੀ ਅੰਦਰੋਂ, ਇਸ ਲਈ ਮੈਂ ਸੋਫੇ ਥੋੜ੍ਹੇ ਅੱਗੇ ਕਰੇ ਸੀ ਹੈਲਪਰ ਤੋਂ ਨਾ ਪਿੱਛੇ, ਜਿੱਥੇ ਜਿੱਥੇ ਰੋਜ਼ ਨਹੀਂ ਪੋਚਾ ਲੱਗਦਾ, ਝਾੜੂ ਪੋਚਾ ਉੱਥੇ ਕਰਵਾਇਆ ਸੀਗਾ। ਵੈਸੇ ਕੂੜਾ ਕਾੜਾ ਕੁਛ ਨਹੀਂ, ਸਾਫ਼ ਸੀਗਾ, ਬਟ ਸਟਿਲ ਮੈਂ ਸੋਫੇ ਇੱਕ ਵਾਰ ਹਿਲਾ ਤੇ ਸੀ, ਮੈਂ ਕਿਹਾ ਪਿੱਛੇ ਝਾੜੂ ਪੋਚਾ ਕਰਦੇ। ਅਤੇ ਹੁਣ ਇਹਨਾਂ ਦੀ ਕਰਦੇ ਹਾਂ ਸੈਟਿੰਗ। ਸੋਫੇ ਵੀ ਮੈਂ ਝਾੜਤੇ ਸੀਗੇ, ਕੁਸ਼ਨ ਕਵਰ, ਸੋਫਾ ਕਵਰ ਸਾਰਾ ਕੁਛ ਵਾਸ਼ ਕਰਿਆ ਪਿਆ ਸੀ, ਬਸ ਸੈੱਟ ਕਰਨ ਵਾਲਾ ਸੀਗਾ। ਉਹ ਮੈਨੂੰ ਇੰਨੀ ਘੋਲ ਹੋਈ ਪਈ ਸੀ ਕਿਉਂਕਿ ਮੈਨੂੰ ਟਾਈਮ ਲੱਗਣਾ ਸੀ, ਘੱਟੋ ਘੱਟ ਅੱਧਾ ਘੰਟਾ ਲੱਗਣਾ ਸੀਗਾ। ਅਤੇ ਇਸ ਕਰਕੇ ਮੈਨੂੰ ਆਏਂ ਸੀ ਇੱਕ ਦਿਨ ਇਕੱਲੇ ਡਰਾਇੰਗ ਰੂਮ ਦੀ ਹੀ ਮੈਂ ਸੈਟਿੰਗ ਕਰਾਂ, ਅਤੇ ਜਦੋਂ ਬਾਕੀ ਕੰਮ ਹੋ ਜਾਂਦੇ ਨੇ ਐਕਸਟਰਾ ਫਿਰ ਮੈਂ ਥੱਕ ਜਾਂਦੀ ਸੀ, ਮੇਰਾ ਦਿਲ ਨਹੀਂ ਕਰਦਾ ਫਿਰ ਇੱਧਰ ਆਉਣ ਨੂੰ। ਔਰ ਸੋਫੇ ਇੰਨੇ ਭਾਰੀ, ਇੰਨੇ ਭਾਰੀ, ਮੈਂ ਮਸਾਂ ਖਿਸਕਾਏ ਨੇ। ਜਦੋਂ ਸਾਡਾ ਘਰ ਰੈਨੋਵੇਸ਼ਨ ਹੋਇਆ ਨਾ, ਮੈਂ ਦਵਿੰਦਰ ਨੂੰ ਕਹਿ ਰਹੀ ਸੀ ਸੋਫੇ ਸੇਲ ਕਰ ਦਿਉ ਤੁਸੀਂ, ਵੀ ਆਪਾਂ ਡਰਾਇੰਗ ਰੂਮ ਦੀ ਸ਼ੇਪ 'ਚ ਜਿਹੜਾ ਜੁਆਇੰਟ ਸੋਫਾ ਹੁੰਦਾ ਨਾ ਇਕੱਠਾ, ਉਹ ਬਣਵਾਵਾਂਗੇ। ਅਤੇ ਅਸੀਂ ਮਿਸਤਰੀ ਨੂੰ, ਲੱਕੜ ਵਾਲੇ ਮਿਸਤਰੀ, ਹਾਲੇ ਕੰਮ ਚੱਲ ਰਿਹਾ ਸੀ ਘਰੇ, ਉਹਨੂੰ ਅਸੀਂ ਕਿਹਾ ਵੀ ਅਸੀਂ ਸੋਫਾ ਸੇਲ ਕਰਨਾ, ਇਹਦਾ ਕੀ ਪ੍ਰਾਈਸ ਹੋਣਾ ਚਾਹੀਦਾ ਕਮੇ। ਜੋ ਉਹਨੇ ਦੇਖਿਆ ਸੋਫਾ ਹਿਲਾ ਕੇ, ਕਹਿੰਦੇ ਹਾਂ ਤੁਸੀਂ ਇਹ ਸੋਫਾ ਬਿਲਕੁਲ ਨਾ ਸੇਲ ਕਰੋ, ਹੁਣ ਇਹੋ ਜਿਹਾ ਸੋਫਾ ਬਣਨਾ ਹੀ ਨਹੀਂ, ਇੰਨਾ ਹੈਵੀ ਸੋਫਾ ਨਹੀਂ ਬਣਦਾ ਹੈਗਾ ਹੁਣ, ਵੀ ਜਿਵੇਂ ਹੈਗਾ ਤੁਸੀਂ ਰੱਖ ਲਓ, ਤੁਹਾਨੂੰ ਪ੍ਰੋਬਲਮ ਕੀ ਇਹਦੇ ਵਿੱਚ। ਅਤੇ ਅਸੀਂ ਕਿਹਾ ਜਗ੍ਹਾ ਬਹੁਤ ਰੋਕਦਾ ਹੈ ਨਾ ਡਿਜ਼ਾਇਨ ਦਾ ਇਸ ਤਰ੍ਹਾਂ। ਕਹਿੰਦੇ ਕੁਛ ਨਹੀਂ ਹੁੰਦਾ, ਤੁਹਾਡਾ ਡਰਾਇੰਗ ਰੂਮ ਖੁੱਲ੍ਹਾ, ਇਹਨੂੰ ਰੱਖ ਲਓ, ਐਜ਼ it is ਰੱਖ ਲਓ ਇਹਨੂੰ, ਮੇਰੇ ਕਹੇ ਰੱਖ ਲਓ। ਕਹਿੰਦਾ ਸੋਫਾ ਬਹੁਤ ਹੈਵੀ ਹੈ, ਇਹੋ ਜਿਹਾ ਹੈਵੀ ਸੋਫਾ ਤਾਂ ਹੁਣ ਬਣਦਾ ਹੀ ਨਹੀਂ ਗਾ, ਨਾ ਕਿਸੇ ਨੇ ਬਣਾ ਕੇ ਦੇਣਾ, ਵੀ ਤੁਸੀਂ ਇਹਨੂੰ ਸਸਤੇ ਭਾਅ ਸੁੱਟੋਗੇ। ਫਿਰ ਅਸੀਂ ਇਹਦੇ ਕੀ ਕਰਿਆ ਸੀ, ਡਰਾਈ ਕਲੀਨ ਕਰਾ ਲਿਆ ਸੀਗਾ ਸੋਫਾ। ਕੁਸ਼ਨਸ ਬਹੁਤ ਜ਼ਿਆਦਾ ਸੋਫਟ ਸੀਗੇ, ਉਹ ਹਾਰਡ ਕਰਵਾ ਲਏ ਸੀ, ਉੱਪਰਲਾ ਕੱਪੜਾ ਉਹੀ ਰਹਿਣ ਦਿੱਤਾ। ਇੰਨੀ ਕੁ ਚੇਂਜਿਸ ਕਰੀਆਂ ਸੀਗੀਆਂ। ਔਰ ਸੱਚੀ ਅੱਜ ਮੈਨੂੰ ਐਂ ਲੱਗਾ ਸੋਫਾ ਬਹੁਤ ਹੈਵੀ ਆ। ਅੱਗੇ ਮੈਂ ਸੋਫੇ ਨਾ ਕਰ ਦਿੰਦੀ, ਹਿਲਾ ਦਿੰਦੀ ਹੁੰਦੀ ਬੜੇ ਈਜ਼ੀਲੀ, ਪਤਾ ਨਹੀਂ ਹੁਣ ਆਪਦੀ ਏਜ ਇੰਨੀ ਹੋ ਗਈ, ਜ਼ੋਰ ਲੱਗਦਾ ਨੀਗਾ। ਅੱਜ ਤਾਂ ਬਹੁਤ ਹੀ ਜ਼ੋਰ ਲੱਗ ਗਿਆ ਮੇਰਾ ਸੋਫੇ ਚੱਕਣ 'ਤੇ। ਹੁਣ ਇਹ ਸਾਰੇ ਸੋਫਾ ਕਵਰ ਕਰਦੀ ਸੈੱਟ, ਜਿਵੇਂ ਜਿਵੇਂ ਇਹ ਵਿਛਣਗੇ ਜਿਹੜੇ ਜਿਹੜੇ ਸੋਫਿਆਂ 'ਤੇ। ਅਤੇ ਉਸ ਤੋਂ ਬਾਅਦ ਕੁਸ਼ਨ ਕਵਰ 'ਚ ਵੀ ਥੋੜ੍ਹਾ ਜਿਹਾ ਚੇਂਜ ਕਰੂੰਗੀ, ਅੱਜ ਬਦਲ ਕੇ ਲਗਾਉਂਗੀ। ਹੁਣ ਨਾ ਸਾਫ਼ ਜਿਹਾ ਲੱਗਣ ਲੱਗ ਗਿਆ, ਐਂ ਲੱਗ ਗਿਆ, ਐਂ ਲੱਗਦਾ ਵੀ ਹੁਣ ਸੱਚੀ ਇਹਨਾਂ 'ਚ ਮੈਲ ਸੀ, ਨਿੱਖਰ ਜਿਹੀ ਆਏ ਧੋ ਕੇ, ਧੋਣ ਤੋਂ ਬਾਅਦ ਲੁੱਕ ਜਿਹੀ ਚੇਂਜ ਹੋ ਗਈ, ਚਿੱਟੇ 'ਚ ਨਿਕਲ ਆਏ, ਰੰਗ ਜਿਹਾ ਨਿੱਖਰ ਗਿਆ ਇਹਨਾਂ ਦਾ। ਉਹ ਪਹਿਲਾਂ ਦਵਿੰਦਰ ਕਹਿੰਦੀ ਸੀ ਕੀ ਹੋਇਆ ਧੋਣ ਨੂੰ, ਕੀ ਹੋਇਆ ਗਾ, ਐਂ ਲੱਗੀ ਰਹਿੰਦੀ, ਐਂ ਲੱਗੀ ਰਹਿੰਦੀ। ਪਰ ਸੱਚੀ ਅੱਜ ਮੈਨੂੰ ਆਪਦੇ ਅੱਖਾਂ ਨੂੰ ਬਹੁਤ ਵਧੀਆ ਲੱਗਿਆ ਜਦੋਂ ਧੋਤੇ ਧੋਤੇ ਜਿਹੇ ਵਿਛਾਏ ਇਹ। ਅਤੇ ਹੁਣ ਮੈਂ ਕਰਨ ਲੱਗੀ ਡਸਟਿੰਗ। ਸੈਟਿੰਗ ਡਰਾਇੰਗ ਰੂਮ ਦੀ ਹੋ ਗਈ, ਯਾਨੀ ਕੁਸ਼ਨ ਕਵਰ ਵੀ ਲਗਾਤੇ ਨਵੇਂ ਚੜ੍ਹਾ ਕੇ, ਸੋਫਾ ਕਵਰ ਵੀ ਸੈੱਟ ਕਰਤੇ। ਹੁਣ ਕਰ ਰਿਹਾ ਡਸਟਿੰਗ। ਆ ਮੈਟ ਮੈਂ ਚੇਂਜ ਕਰੂੰਗੀ, ਇੱਕ ਮੈਟ, ਇੱਕ ਦੋ ਮੈਟ ਮੇਰੇ ਕੋਲ ਐਕਸਟਰਾ ਹੋਰ ਹੈਗੇ ਨੇ, ਪਰ ਮੇਰੇ ਕਦੇ ਧਿਆਨ 'ਚ ਨਾ ਆਏ ਵੀ ਉਹ ਮੈਟ ਪਏ ਨੇ, ਉਹ ਵੀ ਮੈਂ ਚੇਂਜ ਕਰਕੇ ਇੱਥੇ ਲਗਾ ਦਿਆ ਕਰਾਂ, ਅਤੇ ਉਹ ਲਗਾਉਂਗੀ ਅੱਜ। ਹੁਣ ਮੈਂ ਕਰੂੰਗੀ ਸਾਰੀ ਡਸਟਿੰਗ, ਜੋ ਵੀ ਫਰਨੀਚਰ ਡਰਾਇੰਗ ਰੂਮ 'ਚ ਹੈਗਾ, ਕੋਰਨਰਸ ਵਗੈਰਾ, ਟੇਬਲ, ਸਭ ਕੁਛ।
ਕਾਫੀ ਟਾਈਮ ਹੋ ਗਿਆ ਸੀ ਮੈਂ ਤਾਂ ਡਸਟਿੰਗ ਕਰੀ ਨਹੀਂ ਸੀ, ਸੱਚੀ ਹਾਲਤ ਨਾ ਬੁਰੀ ਹੋਈ ਪਈ ਸੀ। ਆਪ ਨੂੰ ਲੱਗਣ ਲੱਗ ਜਾਂਦਾ ਵੀ ਇੰਨੇ ਦਿਨ ਹੋ ਗਏ ਅੱਜ ਮੈਂ ਇੱਥੋਂ ਹੱਥ ਹੀ ਨਹੀਂ ਮਾਰਿਆ, ਸਫਾਈ ਨਹੀਂ ਕਰੀ, ਇਹ ਚੀਜ਼ ਇੰਨੀ ਗੰਦੀ ਹੋਈ ਪਈ ਹੈ। ਟਾਈਮ ਸੀ ਦੁਪਹਿਰ ਦਾ। ਇਹ ਮੈਟ ਮੈਂ ਅੱਜ ਦੂਸਰਾ ਮੈਟ ਲਗਾਤਾ, ਚੇਂਜ ਕਰਤਾ ਇੱਥੇ। ਮੇਰੇ ਕਦੇ ਮਾਈਂਡ 'ਚ ਆਇਆ ਨਹੀਂ, ਕਈ ਕਈ ਵਾਰ ਨਾ ਗੱਲ ਕੋਈ ਮਾਈਂਡ 'ਚੋਂ ਸਕਿੱਪ ਹੋ ਜਾਂਦੀ। ਸੱਚੀ ਘਰੇ ਇੰਨੀ ਚੀਜ਼ਾਂ ਹੁੰਦੀਆਂ ਨੇ, ਆਪਾਂ ਨੂੰ ਯਾਦ ਨਹੀਂ ਰਹਿੰਦਾ ਹੈਗਾ ਗਾ। ਟੇਬਲ ਕਰਤਾ ਕਲੀਨ, ਹੁਣ ਮੈਂ ਕੋਰਨਰ ਕਲੀਨ ਕਰੂੰਗੀ। ਜਿਸ ਦਿਨ ਡਰਾਇੰਗ ਰੂਮ ਦੀ ਮੈਂ ਕਰਦੀ ਹਾਂ ਨਾ ਡਸਟਿੰਗ, ਫਿਰ ਮੈਂ ਅੱਛੀ ਤਰ੍ਹਾਂ ਹੀ ਸਾਰੀ ਕਰਦੀ ਹੁੰਦੀ ਹਾਂ, ਨਹੀਂ ਤਾਂ ਫਿਰ ਮੈਂ ਕਰਦੀ ਨਹੀਂ, ਡੇਲੀ ਡੇਲੀ ਤਾਂ ਕਰਦੀ ਨਹੀਂ। ਹਫ਼ਤੇ ਤੋਂ ਜਾਂ 2 ਹਫ਼ਤਿਆਂ ਤੋਂ ਜਦੋਂ ਵੀ ਕਰਾਂ, ਜਾਂ ਫਿਰ ਕੋਈ ਆ ਕੇ ਜਾਵੇ ਉਸ ਤੋਂ ਬਾਅਦ ਕਰਾਂ। ਜਿਸ ਦਿਨ ਕਰਦੀ ਹਾਂ ਫਿਰ ਸਾਰੇ ਹੀ ਕਰਦੀ ਹੁੰਦੀ ਅੱਛੀ ਤਰ੍ਹਾਂ। ਰੋਜ਼ ਤਾਂ ਡੇਲੀ ਵਾਂਗੂ ਤਾਂ ਇੰਨੀ ਕੋਈ ਜ਼ਿਆਦਾ ਲੋੜ ਰਹਿੰਦੀ ਨਹੀਂ ਇੱਧਰ, ਨਾ ਸਾਡੇ ਕੋਈ ਡੇਲੀ ਆਵੇ ਔਰ ਨਾ ਹੀ ਕੋਈ ਇੱਧਰ ਡਸਟ ਆਵੇ, ਕਿਉਂਕਿ ਡੋਰ ਲੱਗਿਆ ਅੱਗੇ ਬੰਦ ਹੋ ਜਾਂਦਾ ਫਿਰ। ਸੱਚੀ ਘਰ ਨਾ ਇਹੋ ਜਿਹੀ ਚੀਜ਼ ਹੈ, ਮੈਨੂੰ ਨਾਲੇ ਮੈਂ ਇੰਨਾ ਕੰਮ ਕਰਦੀ ਹਾਂ, ਇੰਨੀ ਮੈਂ ਸਾਫ਼ ਸਫਾਈ ਕਰਦੀ ਹਾਂ ਰੋਜ਼ ਰੋਜ਼, ਮੈਂ ਕੁਛ ਨਾ ਕੁਛ ਘਰ ਦਾ ਕੋਈ ਖੱਲ ਖੁੰਝਾ, ਕੋਈ ਕਮਰਾ, ਕੁਛ ਨਾ ਕੁਛ ਮੈਂ ਡੇਲੀ ਸਾਫ਼ ਕਰਨਾ ਹੁੰਦਾ। ਪਰ ਫਿਰ ਵੀ ਕਦੇ ਐਂ ਨਹੀਂ ਹੁੰਦਾ ਵੀ ਅੱਜ ਕੰਮ ਖਤਮ ਹੋ ਗਿਆ ਹੈ ਨਾ, ਅੱਜ ਆਪਣੀ ਸਾਫ਼ ਸਫਾਈ ਮੁੱਕ ਗਈ। ਨਹੀਂ, ਕਦੇ ਵੀ ਨਹੀਂ ਐਂ ਹੁੰਦਾ ਹੈਗਾ। ਇੱਕ ਦਿਨ ਨਾ ਸਾਫ਼ ਸਫਾਈ ਕਰੀਏ, ਦੂਜੇ ਦਿਨ ਐਂ ਲੱਗੂ ਵੀ ਅੱਜ ਬਹੁਤ ਕੰਮ ਇਕੱਠਾ ਹੋ ਗਿਆ। ਕਦੇ ਕਦੇ ਤਾਂ ਮੈਂ ਵੀ ਬ੍ਰੇਕ ਲੈ ਲੈਂਦੀ ਹੁੰਦੀ ਹਾਂ, ਆਪਦਾ ਵੀ ਦਿਲ ਕਰਦਾ ਵੀ ਅੱਜ ਬ੍ਰੇਕ ਲੈ ਲਈਏ। ਕਦੇ ਕਦੇ ਮੈਂ ਸਿਰਫ ਕਿਚਨ ਦਾ ਕੰਮ ਹੀ ਕਰਦੀ ਹਾਂ, ਉਸ ਤੋਂ ਬਿਨਾਂ ਸਾਫ਼ ਸਫਾਈ ਬਿਲਕੁਲ ਨਹੀਂ ਕਰਦੀ। ਫਿਰ ਨੈਕਸਟ ਡੇ ਨਾ ਆਪਦੇ ਆਪ ਨੂੰ ਐਂ ਲੱਗੂ ਵੀ ਕੱਲ੍ਹ ਵੀ ਮੈਂ ਸਾਰਾ ਦਿਨ ਇੱਦਾਂ ਹੀ ਲੰਘਾਤਾ, ਕੋਈ ਮੈਂ ਸਾਫ਼ ਸਫਾਈ ਕਰੀ ਨਹੀਂ, ਵੀ ਮੈਂ ਟਾਈਮ ਵੇਸਟ ਕੀਤਾ। ਫਿਰ ਦੂਸਰੇ ਦਿਨ ਹੋਰ ਵੀ ਆਪਣੇ 'ਚ ਜੋਸ਼ ਆ ਜਾਂਦਾ। ਕਈ ਵਾਰ ਬ੍ਰੇਕ ਲੈਣ ਨੂੰ ਦਿਲ ਕਰਦਾ, ਬ੍ਰੇਕ ਲੈ ਲੈਣੀ ਚਾਹੀਦੀ ਹੈ ਕੰਮ ਤੋਂ। ਔਰ ਫਿਰ ਦੂਸਰੇ ਦਿਨ ਨਾ ਆਪਾਂ ਉਸ ਤੋਂ ਵੀ ਜ਼ਿਆਦਾ ਜੋਸ਼ ਨਾਲ ਕੰਮ ਕਰਦੇ ਹਾਂ ਵੀ ਆਪਾਂ ਕੱਲ੍ਹ ਟਾਈਮ ਵੇਸਟ ਕੀਤਾ, ਅੱਜ ਨਾ ਕਰੀਏ, ਅੱਜ ਕੋਈ ਕੰਮ ਹੋ ਜੇ। ਕਿਚਨ ਦਾ ਕੰਮ ਤਾਂ ਖਤਮ ਹੁੰਦਾ ਨਹੀਂ, ਉਹ ਤਾਂ ਆਪਣਾ ਰਹਿੰਦਾ ਹੀ ਰਹਿੰਦਾ ਹੈ ਨਾ, ਉਹ ਤਾਂ ਚੱਲੂਗਾ ਚੱਲੂਗਾ। ਬਾਕੀ ਸਾਫ਼ ਸਫਾਈ ਐਂ ਹੁੰਦਾ, ਰੋਜ਼ ਕੁਛ ਨਾ ਕੁਛ ਕਰੀਏ ਤਾਂ ਵੀ ਘਰ ਸਾਫ਼ ਰਹਿੰਦਾ, ਇੰਨੇ ਨਾਲ ਹੀ ਵਧੀਆ ਰਹਿੰਦਾ। ਬਾਕੀ 100% ਤਾਂ ਕਲੀਨ ਦੇਖੋ ਹੁੰਦਾ ਨਹੀਂ ਹੈਗਾ। ਇੱਕ ਇੱਕ ਚੀਜ਼ ਚੱਕ ਕੇ ਸਾਫ਼ ਕਰਦੀ ਹਾਂ ਫਿਰ ਜਿਸ ਦਿਨ ਮੈਂ ਕਰਦੀ ਹਾਂ। ਇਹ ਨਹੀਂ ਹੈਗਾ ਸਿਰਫ ਵੈਸੇ ਹੀ ਆ ਕੇ ਕੱਪੜਾ ਜਿਹਾ ਮਾਰ ਕੇ ਚੱਲ ਜੂੰਗੀ, ਨਹੀਂ, ਫੇਰ ਹੀ ਕਾਫੀ ਦਿਨ ਲੰਘਦੇ ਨੇ ਜੇ ਆਪਾਂ ਇੱਕ ਇੱਕ ਚੀਜ਼ ਅੱਛੀ ਤਰ੍ਹਾਂ ਸਾਫ਼ ਕਰੀਏ। ਡਰਾਇੰਗ ਰੂਮ ਹੋ ਗਿਆ ਸੈੱਟ, ਹੁਣ ਸੋਹਣਾ ਲੱਗਣ ਲੱਗ ਗਿਆ, ਦੇਖਣ ਜੋਗਾ ਹੋ ਗਿਆ। ਪਹਿਲਾਂ ਤਾਂ ਕੁਛ ਵਧੀਆ ਲੱਗ ਰਿਹਾ ਸੀਗਾ, ਹੁਣ ਚਾਹੇ ਕੋਈ ਮਰਜ਼ੀ ਆਈ ਚੱਲੇ, ਕੋਈ ਟੈਨਸ਼ਨ ਨਹੀਂ। ਪਹਿਲਾਂ ਮੈਨੂੰ ਆਏਂ ਸੀ ਕੋਈ ਆ ਨਾ ਜਾਵੇ, ਕੋਈ ਆ ਨਾ ਜਾਵੇ, ਮੇਰੀ ਡਰਾਇੰਗ ਨੂੰ ਸੈਟਿੰਗ ਕਰਨ ਵਾਲੀ ਪਈ ਆ। ਪਰ ਹੁਣ ਸਭ ਕੁਛ ਸੈੱਟ ਹੋ ਗਿਆ, ਡਸਟਿੰਗ ਵੀ ਹੋ ਗਈ, ਕੁਸ਼ਨ, ਸੋਫਾ ਕਵਰ ਸਭ ਕੁਛ ਸੈੱਟ ਹੈ। ਚਲੋ ਹੁਣ ਮੈਂ ਕਰਦੀ ਹਾਂ ਲੌਬੀ ਦੀ ਡਸਟਿੰਗ। ਡਰਾਇੰਗ ਰੂਮ ਦੀ ਸਾਰੀ ਡਨ ਹੈ। ਕੁਸ਼ਨਸ ਮੈਂ ਥੋੜ੍ਹੇ ਚੇਂਜ ਕਰਤੇ, ਹੋਰ ਚੜ੍ਹਾਏ ਨੇ, ਪਲੇਨ ਰੱਖੇ ਨੇ, ਨਾਲ ਮੈਂ ਆਹ ਲਗਾਤੇ ਡਾਰਕ, ਨਾਲ ਮੈਂ ਲਾਈਟ ਲਗਾਤੇ, ਕਿਉਂਕਿ ਮੌਸਮ ਚੇਂਜ ਹੋ ਰਿਹਾ ਬਹੁਤ ਜ਼ਿਆਦਾ, ਡਾਰਕ ਜਿਹੇ ਵੀ ਹੁਣ ਸੋਹਣੇ ਲੱਗਣੇ, ਅਤੇ ਬਿਲਕੁਲ ਲਾਈਟ ਲਾ ਦਿਓ ਤਾਂ ਡੱਲ ਜਿਹੇ ਲੱਗਦੇ ਨੇ। ਉਹ ਵੱਡੇ ਸੋਫੇ 'ਤੇ ਮੈਂ ਡਾਰਕ ਕਰਤੇ ਥੋੜ੍ਹੇ ਜਿਹੇ, ਬਰਾਈਟ ਕਲਰਸ ਕਰਤੇ, ਨਾਲ ਲਾਈਟ ਦਾ ਕੰਬੀਨੇਸ਼ਨ ਕਰਤਾ, ਵਧੀਆ ਲੱਗ ਰਿਹਾ। ਬਾਕੀ ਤੁਸੀਂ ਦੱਸ ਸਕਦੇ ਹੋ।
ਹੁਣ ਮੈਂ ਬਣਾਉਂਗੀ ਪਾਪੜੀ ਬੇਟੇ ਲਈ। ਇਹ ਹੈਗੀ ਪਾਪੜੀ, ਹੈ ਤਾਂ ਬਾਜ਼ਾਰ ਵਾਲੀ, ਮੈਂ ਨਹੀਂ ਇਹ ਬਣਾਈ। ਆਲੂ ਉਬਾਲ ਕੇ ਕੱਟ ਲਏ, ਦਹੀਂ 'ਚ ਨਾ ਉਹ ਕਰਕੇ ਫੈਂਟ ਕੇ ਥੋੜ੍ਹਾ ਦੁੱਧ ਪਾ ਕੇ ਚੀਨੀ ਪਾ ਲਈ, ਮਿਠਾਸ 'ਚ ਹੋ ਗਈ ਦਹੀਂ। ਇਹ ਹਰੀ ਚਟਨੀ, ਹਰੀ ਚਟਨੀ ਮੈਂ ਸਪੈਸ਼ਲ ਹੁਣ ਤਾਜ਼ੀ ਬਣਾਈ ਆ ਦੇਖੋ। ਪਰ ਹਰੀ ਚਟਨੀ ਦੇ ਵਿੱਚ ਮੈਂ ਥੋੜ੍ਹੀ ਜਿਹੀ ਆਹ ਵਾਲੀ ਦਹੀਂ ਪਾ ਲਈ ਤੇ ਕਲਰ ਬਹੁਤ ਅੱਛਾ ਹੋ ਜਾਂਦਾ। ਥੋੜ੍ਹੀ ਜਿਹੀ ਜਿਹੜੀ ਮਿਰਚ ਹੁੰਦੀ ਉਹ ਵੀ ਘੱਟ ਜਾਂਦੀ, ਕਲਰ ਵੀ ਅੱਛਾ ਹੋ ਜਾਂਦਾ ਅਤੇ ਟੈਕਸਚਰ ਵੀ ਅੱਛਾ ਹੋ ਜਾਂਦਾ। ਥੋੜ੍ਹੀ ਦਹੀਂ ਮਿਕਸ ਕਰ ਲਈ, ਜੇ ਕੋਈ ਆਪਾਂ ਸਨੈਕਸ ਨਾਲ ਲਿਆ ਨਾ, ਹਰੀ ਚਟਨੀ ਵਿੱਚ ਦਹੀਂ ਪਾ ਲਓ, ਕਲਰ ਵੀ ਅੱਛਾ, ਕਿੰਨਾ ਅੱਛਾ ਕਲਰ ਹੋ ਗਿਆ। ਮਸਾਲਾ ਇਹ ਮੈਂ ਘਰੇ ਬਣਾਇਆ ਹੋਇਆ ਮਸਾਲਾ, ਅਤੇ ਇਹ ਹੈਗਾ ਇਮਲੀ ਸੌਸ, ਇਹ ਬਾਜ਼ਾਰ ਵਾਲੀ ਸੌਸ ਹੈ, ਵੈਸੇ ਘਰੇ ਮੈਂ ਬਣਾਈ ਹੋਈ ਹੈ, ਤੁਹਾਡੇ ਨਾਲ ਰੈਸਪੀ ਬਹੁਤ ਵਾਰ ਸ਼ੇਅਰ ਕਰੀ ਹੋਈ ਇਮਲੀ ਚਟਨੀ ਐਂਡ ਪਾਪੜੀ। ਹੁਣ ਸ਼ੁਰੂ ਕਰਦੇ ਚਾਟ ਬਣਾਉਣਾ। ਇੱਕ ਵਾਰ ਮੈਂ ਕਿਹਾ ਸਮਾਨ ਤਿਆਰ ਹੋ ਜਾਣਾ, ਫਿਰ ਈਜ਼ੀ ਹੋ ਜਾਂਦਾ। ਸਾਰਾ ਸਮਾਨ ਮੈਂ ਇਕੱਠਾ ਕਰ ਲਿਆ ਜੋ ਕੁਛ ਚਾਹੀਦਾ, ਬਸ ਹੁਣ ਬਣਾ ਦਿੰਦੇ ਹਾਂ। ਅਤੇ ਹੁਣ ਮੈਂ ਬਣਾਉਣ ਲੱਗੀ ਸੀ ਪਾਪੜੀ ਬੇਟੇ ਲਈ, ਕਹਿੰਦਾ ਭੁੱਖ ਲੱਗੀ ਹੈ। ਸਵੇਰੇ ਸ਼ਾਮ ਤੋਂ ਖਾਂਦਾ ਰੋਟੀ, ਦੁਪਹਿਰੇ ਉਹਨੂੰ ਨਾ ਐਂ ਹੁੰਦਾ ਮੰਮਾ ਮੈਨੂੰ ਕੁਛ ਅਲੱਗ ਚੀਜ਼ ਬਣਾ ਕੇ ਦਿਓ, ਰੋਟੀ ਨਹੀਂ ਮੈਂ ਖਾਣੀ ਹੈਗੀ। ਫਿਰ ਦੁਪਹਿਰੇ ਕੁਛ ਨਾ ਕੁਛ ਰੋਜ਼ ਉਹਦੇ ਲਈ ਡਿਫਰੈਂਟ ਚੀਜ਼ ਬਣਦੀ ਹੈ, ਤਾਂ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਹੁੰਦੀ ਹਾਂ। ਕਈ ਭੈਣਾਂ ਦੇ ਕਮੈਂਟ ਆਉਂਦੇ, ਤੁਸੀਂ ਜੋ ਵੀ ਐਕਸਟਰਾ ਕੁਛ ਰੈਸਪੀ ਕੁਛ ਵੀ ਤੁਸੀਂ ਬਣਾਉਂਦੇ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਵੈਸੇ ਚਾਟ ਪਾਪੜੀ ਦੀ ਰੈਸਪੀ ਮੇਰੇ ਚੈਨਲ 'ਤੇ ਹੈਗੀ, ਮੈਂ ਤੁਹਾਨੂੰ ਉਹਨਾਂ ਵੀਡੀਓਜ਼ ਦਾ ਲਿੰਕ ਡਿਸਕ੍ਰਿਪਸ਼ਨ ਦੇ ਦੂੰਗੀ, ਤੁਸੀਂ ਉੱਥੋਂ ਚੈੱਕ ਕਰ ਲਿਓ। ਬਹੁਤ ਈਜ਼ੀ ਵੇ ਨਾਲ ਬਣਦੀ, ਸਿਰਫ ਪਾਪੜੀ ਬਣਾ ਕੇ ਆਪਾਂ ਰੱਖਣੀ ਹੁੰਦੀ ਆ, ਤੁਸੀਂ ਫਿਰ ਜਿਵੇਂ ਮਰਜ਼ੀ ਉਹਨੂੰ ਰੋਜ਼ ਬਣਾ ਬਣਾ ਖਾਈ ਚਲੋ। ਬਸ ਪਾਪੜੀ ਇੱਕ ਵਾਰ ਬਣਾ ਕੇ ਸਟੋਰ ਕਰ ਲਓ। ਆਲੂ ਪਾਤੇ ਬੋਇਲਡ, ਮੈਂ ਪਾਪੜੀ ਪਾਤੀ ਛੋਟੇ ਪੀਸ ਕਰਕੇ, ਦਹੀਂ ਪਾਤੀ ਮਿੱਠੀ ਚੀਨੀ ਵਾਲੀ ਅਤੇ ਹਰੀ ਚਟਨੀ ਪਾਣੀ। ਹਰੀ ਚਟਨੀ ਦਾ ਕਲਰ ਇੰਨਾ ਅੱਛਾ ਆਇਆ, ਇੰਨਾ ਅੱਛਾ, ਟੇਸਟ 'ਚ ਵੀ ਮੈਨੂੰ ਇਹ ਬਹੁਤ ਅੱਛੀ ਲੱਗਦੀ, ਮੈਂ ਰੋਟੀ ਨਾਲ ਵੀ ਖਾ ਲੈਂਦੀ ਹੁੰਦੀ ਹਾਂ। ਅਤੇ ਨਾ ਮੈਂ ਬਣਾ ਰਹੀ ਸੀ ਬੇਟੇ ਲਈ ਪਾਪੜੀ, ਉੱਧਰੋਂ ਦਵਿੰਦਰ ਆ ਗਏ। ਦਵਿੰਦਰ ਕਹਿੰਦੇ ਹਾਂ ਮਾਂ ਪੁੱਤ ਇਕੱਲੇ ਬਣਾ ਬਣਾ ਖਾਂਦੇ ਹੋ, ਮੈਨੂੰ ਨਹੀਂ ਦਿੰਦੇ। ਮੈਂ ਕਿਹਾ ਨਾ ਅੱਜ ਦਹੀਂ ਥੋੜ੍ਹੀ ਹੈ ਮੇਰੇ ਕੋਲ, ਦਹੀਂ ਮੈਂ ਜੰਮਣੀ ਰੱਖੀ ਹੋਈ ਸੀਗੀ, ਨਹੀਂ ਮੈਂ ਤੁਹਾਨੂੰ ਵੀ ਬਣਾ ਦਿੰਦੀ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਲੋਬੀ ਦੀ ਡਸਟਿੰਗ ਕਰਨ। ਅੱਜ ਆਹ ਵਾਲੇ ਲੋਬੀ ਦੇ ਦਰਵਾਜ਼ਿਆਂ ਨੇ ਦੋਨਾਂ ਨੇ ਮੇਰਾ ਇੰਨਾ ਟਾਈਮ ਲਗਾਇਆ, ਇੰਨਾ ਟਾਈਮ ਲਗਾਇਆ, ਮੈਨੂੰ ਜ਼ਿਆਦਾ ਟਾਈਮ ਲੱਗਿਆ ਕਿਉਂਕਿ ਪਹਿਲਾਂ ਤਾਂ ਉਹ ਪੈਂਦੀਆਂ ਸੀ, ਤਰੇਲਾਂ ਪੈਂਦੀਆਂ ਸੀ, ਗਿੱਲਾ ਗਿੱਲਾ ਹੋ ਜਾਂਦਾ ਸੀ ਦਰਵਾਜ਼ਾ, ਅਤੇ ਉਹ ਗਿੱਲਾ ਹੋਣ ਕਰਕੇ ਨਾ ਮਿੱਟੀ ਵਿੱਚ ਹੀ ਜੰਮ ਜਾਂਦੀ ਸੀ ਇਹਦੇ ਜਾਲੀਆਂ ਦੇ। ਅਤੇ ਹੁਣ ਧੁੱਪਾਂ ਪੈਂਦੀਆਂ ਨੇ, ਸੁੱਕ ਜਾਂਦਾ, ਮਿੱਟੀ ਸੁੱਕ ਗਈ। ਜੋ ਮੈਂ ਝਾੜਦੀ ਸੀ ਰੇਤਾ ਨਿਕਲ ਹੀ ਜਾਂਦਾ ਸੀ, ਨਿਕਲ ਹੀ ਜਾਂਦਾ ਸੀਗਾ। ਤਾਂ ਕਰਕੇ ਮੈਂ ਕਿਹਾ ਮੈਂ ਵੀ ਝਾੜਨੋਂ ਹਟਦੀ ਨਹੀਂ ਜਦ ਤੱਕ ਰੇਤਾ ਪੂਰਾ ਅੱਛੀ ਤਰ੍ਹਾਂ ਨਿਕਲਦਾ ਨਹੀਂ। ਬਹੁਤ ਝਾੜਿਆ ਮੈਂ ਵੀ, ਗੰਦਾ ਹੋਇਆ ਪਿਆ ਸੀ। ਅੱਗੇ ਸਾਫ਼ ਕਰਦੇ ਸੀ ਪਰ ਗਿੱਲਾ ਜਿਹਾ ਹੋਣ ਕਰਕੇ ਕਿਤੇ ਨਾ ਕਿਤੇ ਫਿਰ ਵੀ ਮਾੜੀ ਮੋਟੀ ਡਸਟ ਰਹਿ ਜਾਂਦੀ ਸੀ, ਅਤੇ ਹੁਣ ਸੁੱਕਣ ਕਰਕੇ ਨਾ ਮਿੱਟੀ ਸਾਰੀ ਬਾਹਰ ਆ ਗਈ। ਮੌਸਮ ਅੱਛਾ ਹੋ ਗਿਆ, ਚੱਲ ਠੀਕ ਹੈ, ਪਰ ਕੁਛ ਫਾਇਦੇ ਵੀ ਹੁੰਦੇ ਹਰ ਇੱਕ ਮੌਸਮ ਦੇ, ਕੋਈ ਨੁਕਸਾਨ ਵੀ ਹੁੰਦੇ ਨੇ। ਹੁਣ ਡਸਟ ਵੀ ਜ਼ਿਆਦਾ ਆਉਣ ਲੱਗ ਗਈ। ਅਤੇ ਆਹ ਵਾਲੇ ਦਰਵਾਜ਼ੇ 'ਚ ਵੀ ਅੱਜ ਮੈਂ ਪੂਰਾ ਗਿੱਲਾ ਕੱਪੜਾ ਮਾਰਿਆ, ਕਿਉਂਕਿ ਨਾ ਜਿਹੜਾ ਡਿਜ਼ਾਇਨ ਜਿਹਾ ਇਹ ਬਣਿਆ ਹੋਇਆ, ਬਰੀਕ ਬਰੀਕ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨਾ, ਉਹਦੇ ਵਿੱਚ ਮਿੱਟੀ ਰੁਕੀ ਪਈ ਸੀਗੀ। ਉਹ ਸੁੱਕੇ ਕੱਪੜੇ ਨਾਲ ਤਾਂ ਨਿਕਲਦੀ ਨਹੀਂ ਸੀ, ਅਤੇ ਮੈਂ ਅੱਛੀ ਤਰ੍ਹਾਂ ਗਿੱਲਾ ਕੱਪੜਾ ਮਾਰਿਆ, ਫਿਰ ਉਹ ਮਿੱਟੀ ਨਾਲ 'ਚ ਲੱਗੀ। ਫਿਰ ਉੱਪਰੋਂ ਮੈਂ ਸੁੱਕਾ ਮਾਰ ਰਹੀ ਹਾਂ ਤਾਂ ਕਿ ਪਾਣੀ ਦੇ ਦਾਗ ਵੀ ਨਾ ਪੈਣ। ਵੈਸੇ ਇਹ ਡੀਕੋ ਪੇਂਟ ਹੈ, ਇਹਦੇ ਪਾਣੀ ਦਾ ਕੱਪੜਾ ਮਾਰਨ ਦਾ ਕੋਈ ਉਹ ਨੁਕਸਾਨ ਨਹੀਂ ਹੈਗਾ। ਪੋਲਿਸ਼ ਵਾਲੇ ਦਰਵਾਜ਼ਿਆਂ 'ਤੇ ਆਪਾਂ ਜ਼ਿਆਦਾ ਗਿੱਲਾ ਕੱਪੜਾ ਮਾਰੀਏ, ਉਹਨਾਂ ਦੀ ਪੋਲਿਸ਼ ਜਲਦੀ ਖਰਾਬ ਹੁੰਦੀ ਹੈ ਫਿਰ।
ਗਿੱਲਾ ਮਾਰ ਰਹੀ ਹਾਂ ਉੱਪਰੋਂ, ਫਿਰ ਮੈਂ ਸੁੱਕਾ ਮਾਰ ਰਹੀ ਹਾਂ। ਮੈਂ ਕਿਹਾ ਪਾਣੀ ਦੇ ਦਾਗ ਵੀ ਨਾ ਨਜ਼ਰ ਆਉਣ ਕਿਤੇ। ਅੱਜ ਜ਼ਿਆਦਾ ਟਾਈਮ ਖਾਧਾ ਇਹ ਦਰਵਾਜ਼ਿਆਂ ਨੇ ਮੇਰਾ, ਪਰ ਡਸਟਿੰਗ ਵੀ ਕਾਫੀ ਟਾਈਮ ਤੋਂ ਕਰੀ ਅਤੇ ਮਿੱਟੀ ਵਿੱਚ ਫਸੀ ਪਈ ਸੀ ਬਹੁਤ ਜ਼ਿਆਦਾ। ਫਿਰ ਡਰਾਇੰਗ ਰੂਮ ਵਾਲਾ ਦਰਵਾਜ਼ਾ, ਇਹ 'ਤੇ ਵੀ ਮਾਰਦਾ ਨਹੀਂ, ਸਿਰਫ ਸੁੱਕਾ ਕੱਪੜਾ ਮਾਰ ਰਹੀ ਹਾਂ ਤਾਂ ਕਿ ਥੋੜ੍ਹੀ ਬਹੁਤੀ ਕੋਈ ਡਸਟ ਵਗੈਰਾ ਹੋਊਗੀ ਨਾ ਤਾਂ ਉਹ ਸੁੱਕੇ ਕੱਪੜੇ ਨਾਲ ਉਤਰ ਜੂਗੀ। ਇਹਨਾਂ 'ਤੇ ਬਸ ਮੈਂ ਸੁੱਕਾ ਹੀ ਮਾਰਦੀ ਹੁੰਦੀ ਕਿਉਂਕਿ ਦਾਗ ਦੂਗ ਤਾਂ ਕੋਈ ਜ਼ਿਆਦਾ ਪੈਂਦੀ ਨਹੀਂ। ਬਾਕੀ ਜਲਦੀ ਸਫਾਈ ਕਰੀ ਚਲੋ ਤਾਂ ਇੰਨਾ ਜ਼ਿਆਦਾ ਗੰਦਾ ਵੀ ਨਹੀਂ ਹੁੰਦਾ ਹੈਗਾ। ਡਸਟਿੰਗ, ਬਸ ਡਸਟਿੰਗ ਕਈ ਪਾਰਟਸ 'ਚ ਮੈਂ ਡਿਵਾਈਡ ਕਰ ਕਰ ਕਰਦੀ ਹਾਂ, ਇਹ ਨਹੀਂ ਹੈਗੀ ਇੱਕ ਦਿਨ 'ਚ ਸਾਰੀ ਹੋਣੀ ਮੁਸ਼ਕਲ ਆ। ਹੁਣ ਆ ਗਈ ਸੈਂਟਰ ਟੇਬਲ 'ਤੇ, ਦੇਖੋ ਕੀ ਕੁਛ ਪਿਆ। ਇਹ ਨਾ ਹਰ ਇੱਕ ਦੇ ਘਰੇ ਐਂ ਹੁੰਦਾ ਵੀ ਸਾਰੇ ਮੈਂਬਰਸ ਆਪਣਾ ਸਹਿਯੋਗ ਨਹੀਂ ਦਿੰਦੇ ਹੈਗੇ, ਹੈ ਨਾ। ਜਿਹਨੇ ਜਿੱਥੇ ਚੀਜ਼ ਲਿਆ ਕੇ ਰੱਖਤੀ ਰੱਖਤੀ, ਉਹ ਬਸ ਮੈਂ ਹੀ ਚੱਕਣੀ ਆ, ਹੋਰ ਕਿਸੇ ਨੂੰ ਦਿਖਦੀ ਨਹੀਂ ਵੀ ਆਹ ਐਕਸਟਰਾ ਚੀਜ਼ ਉਰੇ ਪਈ ਆ, ਕਿਉਂ ਪਈ ਆ, ਜਾਂ ਇਹਦੀ ਇੱਥੇ ਜਗ੍ਹਾ ਨਹੀਂ ਹੈਗੀ ਨਾ। ਉਹ ਚੱਕਣੀ ਬਸ ਮੈਂ ਚੱਕ ਕੇ ਰੱਖਦਾ ਠੀਕ ਆ, ਨਹੀਂ ਫਿਰ ਉਹ ਆਈਂ ਨਹੀਂ ਪਤਾ ਜਦ ਤੱਕ ਉਹਦੀ ਲੋੜ ਨਾ ਪਵੇ ਚੀਜ਼ ਦੀ, ਜਾਂ ਉਹ ਉੱਥੇ ਹੀ ਪਈ ਰਹਿੰਦੀ ਹੈ ਸੇਮ ਜਗ੍ਹਾ 'ਤੇ। ਇਹ ਚੇਅਰਸ 'ਤੇ ਵੀ ਮੈਂ ਕਵਰ ਧੋਤੇ, ਸੋਫੇ ਦਾ ਵੀ ਧੋਤਾ, ਸੋਫਾ ਦਾ ਤਾਂ ਮੈਂ ਲਗਾਤਾ, ਚੇਅਰਸ 'ਤੇ ਕਵਰ ਚੜ੍ਹਾਉਣ ਵਾਲੇ ਪਏ ਸੀਗੇ, ਮੈਂ ਕਿਹਾ ਅੱਜ ਚੜ੍ਹਾਉਂਦਾ, ਕੱਢ ਕੇ ਰੱਖੇ ਪਏ ਸੀਗੇ। ਇਹ ਚੜ੍ਹਾਉਣੀ ਆ। ਬਹੁਤ ਜ਼ਿਆਦਾ ਕਈ ਵਾਰ ਨਾ ਕਿਸੇ ਕੰਮ ਦੀ ਘੋਲ ਹੀ ਹੋ ਜਾਂਦੀ ਹੈ। ਬਾਕੀ ਇਕੱਲੇ ਨੂੰ ਵੀ ਮੈਨੂੰ ਸਾਰਾ ਕੰਮ ਮੈਨੇਜ ਕਰਨਾ ਔਖਾ ਹੋ ਜਾਂਦਾ, ਵਿੱਚ ਕਿਚਨ ਦਾ, ਕੁਕਿੰਗ ਦਾ ਬਹੁਤ ਹੋ ਜਾਂਦਾ ਅਤੇ ਕਿਚਨ ਦਾ ਹੋ ਜਾਂਦਾ, ਇੱਕ ਮੈਨੂੰ ਆਪਦੇ ਬਾਥਰੂਮ ਧੋਣ ਦਾ ਹੋ ਜਾਂਦਾ। ਇੱਕ ਦਿਨ ਛੱਡ ਕੇ ਮੈਂ ਆਪਣਾ ਬਾਥਰੂਮ ਧੋਂਦੀ ਹਾਂ, ਨਾ ਧੋ ਤਾਂ ਫਿਰ ਅਕਲਖਾਨੀ ਜਿਹੀ ਆਉਂਦੀ ਆ, ਵੈਸੇ ਵੀ ਉਹ ਹੋਰ ਮੈਲਾ ਮੈਲਾ ਹੋਈ ਜਾਂਦਾ, ਜ਼ਿਆਦਾ ਟਾਈਮ ਲੱਗਦਾ। ਕਿਚਨ ਦਾ, ਕੱਪੜਿਆਂ ਦਾ, ਫਿਰ ਕੱਪੜੇ ਪ੍ਰੈਸ ਕਰ ਲਓ। ਇਹ ਜਿਹੜੇ ਡੇਲੀ ਦੇ ਕੰਮ ਨੇ, ਇਹ ਨਹੀਂ ਖਤਮ ਹੁੰਦੇ ਹੈਗੇ। ਚਲੋ ਵਧੀਆ, ਆਪਾਂ ਬਿਜ਼ੀ ਰਹਿੰਦੇ ਹਾਂ, ਟਾਈਮ ਪਾਸ ਹੁੰਦਾ ਨਾ, ਜੀਅ ਲੱਗਿਆ ਰਹਿੰਦਾ ਕੰਮਾਂ ਨਾਲ। ਅੱਜ ਤਾਂ ਮੈਨੂੰ ਵੀ ਦੁਪਹਿਰੇ 1 ਵੱਜ ਗਿਆ ਸੀ, 1 ਵਜੇ ਮੈਂ ਫਰੀ ਹੋਈ ਹਾਂ ਸਾਰੀ ਡਸਟਿੰਗ ਕਰਕੇ। ਟੇਬਲ ਤਾਂ ਵੈਸੇ ਸਾਫ਼ ਹੁੰਦਾ ਰਹਿੰਦਾ ਜਦੋਂ ਅਸੀਂ ਖਾਣਾ ਵਗੈਰਾ ਖਾਂਦੇ ਹਾਂ, ਸਵੇਰੇ ਸ਼ਾਮ ਮੈਂ ਕੱਪੜਾ ਮਾਰ ਜਾਂਦੀ ਜਦੋਂ ਕਿਚਨ ਸਾਫ਼ ਕਰਦੀ ਹਾਂ ਨਾ, ਕਿਉਂਕਿ ਇੱਥੇ ਬੈਠ ਕੇ ਖਾਣਾ ਖਾਂਦੇ ਹਾਂ, ਫਿਰ ਐਂ ਹੁੰਦਾ ਵੀ ਟੇਬਲ ਸਾਫ਼ ਹੋਵੇ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਏਅਰ ਫਰਾਇਰ ਦਾ ਜੂਸਰ ਦਾ ਪਲੀਜ਼ ਮਾਡਲ ਨੰਬਰ ਦੱਸ ਦਿਓ ਕਿਹੜਾ। ਸੌਰੀ, ਪਲੀਜ਼ ਗੁੱਸਾ ਨਾ ਕਰਿਓ ਤੁਸੀਂ, ਮੈਂ ਲੇਟ ਹੋ ਗਈ ਤੁਹਾਨੂੰ ਦੱਸਣ ਵਿੱਚ, ਕਿਉਂਕਿ ਨਾ ਸਾਡੇ ਉਹ ਡੱਬੇ, ਦੋਨਾਂ ਚੀਜ਼ਾਂ ਦੇ ਡੱਬੇ ਨੇ ਉੱਪਰ ਪਰਛੱਤੀ ਉੱਪਰ ਪਏ ਨੇ। ਮੈਂ ਡੱਬੇ ਉਤਾਰ ਕੇ ਫਿਰ ਦੱਸੂੰਗੀ, ਉਹਨਾਂ ਉੱਪਰ ਹੀ ਲਿਖਿਆ ਹੋਊਗਾ ਮਾਡਲ ਨੰਬਰ। ਸੋ ਕੋਸ਼ਿਸ਼ ਕਰੂੰਗੀ ਨੈਕਸਟ ਵੀਡੀਓ ਵਿੱਚ ਮੈਂ ਜ਼ਰੂਰ ਤੁਹਾਨੂੰ ਦਿਖਾ ਸਕਾਂ, ਨੈਕਸਟ ਨਹੀਂ ਤਾਂ ਉਦੋਂ ਨੈਕਸਟ ਵੀ ਜ਼ਰੂਰ ਦਿਖਾ ਦੂੰਗੀ। ਮੇਰੇ ਦਿਮਾਗ ਵਿੱਚ ਉਹ ਹੈਗੀ ਗੱਲ ਤੁਹਾਡੀ, ਕੁਐਸਚਨ ਹੈਗਾ, ਪਰ ਮੈਂ ਥੋੜ੍ਹਾ ਜਿਹਾ ਮੈਨੂੰ ਤਾਂ ਹੀ ਟਾਈਮ ਲੱਗ ਰਿਹਾ, ਉੱਪਰ ਉਤਾਰਨ ਦੀ ਘੋਲ ਹੋਈ ਪਈ ਡੱਬੇ। ਅਤੇ ਅੱਜ ਮੈਂ ਸਵੇਰੇ ਕੱਪੜੇ ਧੋਤੇ ਸੀ ਥੋੜ੍ਹੇ ਜਿਹੇ, ਉਹ ਕੱਪੜੇ ਹੁਣ ਲਗਾ ਰਹੀ ਤੈਅ। ਕੱਪੜੇ ਅੰਦਰ ਰੱਖ ਚੁੱਕੀ ਸੀ ਪਹਿਲਾਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤੇਜ਼ ਹੈ, ਮੈਂ ਧੁੱਪੇ ਜ਼ਿਆਦਾ ਟਾਈਮ ਕੱਪੜੇ ਨਹੀਂ ਰੱਖਦੀ, ਕਿਉਂਕਿ ਕੱਪੜਿਆਂ ਦੇ ਨਾ ਫਿਰ ਰੰਗ ਖਰਾਬ ਹੋ ਜਾਂਦੇ ਧੁੱਪ ਨਾਲ। ਫਟਾਫਟ ਜਦੋਂ ਸੁੱਕ ਜਾਣ ਬਸ ਮੈਂ ਅੰਦਰ ਲੈ ਆਉਂਦੀ ਹੁੰਦੀ ਹਾਂ। ਅਤੇ ਇੱਧਰ ਕਰਦੀ ਹਾਂ ਕੱਪੜੇ ਤੈਅ ਕਰਕੇ ਸੰਭਾਲ ਦੂੰਗੀ, ਇਹ ਵੀ ਕੰਮ ਫਿਨਿਸ਼ ਹੋਵੇ। ਕੱਪੜੇ ਬਸ ਥੋੜ੍ਹੇ ਅੱਜ ਜ਼ਰੂਰੀ ਆਈਂ ਹੋ ਗਏ ਧੋਣੇ। ਦਵਿੰਦਰ ਦੇ ਸਵੈਟ ਸ਼ਰਟ ਸੀਗੀਆਂ, ਮੈਂ ਕਿਹਾ ਹੁਣ ਸਵੈਟ ਸ਼ਰਟਾਂ ਹੀ ਜ਼ਿਆਦਾ ਪਾਉਣ ਦਾ ਟਾਈਮ ਆ, ਇਹੀ ਤਿੰਨ ਚਾਰ ਗੰਦੀਆਂ ਪਈਆਂ ਸੀ ਇਹਨਾਂ ਦੀਆਂ, ਧੋ ਦਾਂ। ਕਈ ਵਾਰ ਇਹ ਨਾ ਹੋਵੇ ਇਹ ਮੰਗਣ ਅਤੇ ਉੱਧਰ ਮੇਰੇ ਕੱਪੜੇ ਧੋਣ ਵਾਲੇ ਪਏ ਹੋਣ, ਤਾਂ ਕਰਕੇ ਮੈਨੂੰ ਐਂ ਹੋ ਗਿਆ ਕੁਛ ਤਾਂ ਧੁੱਪ ਤਾਂ ਐਂ ਹੁੰਦਾ ਵੀ ਧੁੱਪ ਨਿਕਲੇ, ਕੱਲ੍ਹ ਨੂੰ ਮੌਸਮ ਪਤਾ ਨਹੀਂ ਕਿਵੇਂ ਹੋਊਗਾ। ਕੱਪੜੇ ਧੋ ਵੀ ਆਉਣ, ਧੋ ਵੀ ਦਈਏ, ਸੁੱਕ ਵੀ ਜਾਣ।
ਆਹ ਵਾਲੀ ਸਵੈਟ ਸ਼ਰਟ ਮੈਨੂੰ ਥੋੜ੍ਹੀ ਜਿਹੀ ਗਿੱਲੀ ਲੱਗੀ ਜੋ ਮੈਂ ਸਿੱਧੇ ਪਾਸੇ ਕਰੀ, ਅੰਦਰੋਂ ਤਾਂ ਵੂਲਨ ਸੀ, ਜਲਦੀ ਸੁੱਕ ਗਈ, ਪਰ ਸਿੱਧੇ ਪਾਸੇ ਥੋੜ੍ਹੀ ਜਿਹੀ ਗਿੱਲੀ ਸੀ, ਮੈਂ ਇਹਨੂੰ ਫਿਰ ਬਾਹਰ ਪਾ ਕੇ ਆਉਂਗੀ। ਇੱਦਾਂ ਕੰਮ ਆਪਣੀ ਬਹੁਤ ਬਹੁਤ ਅੱਜ ਮੈਂ ਲੇਟ ਬਹੁਤ ਹੋ ਗਈ ਸੀ ਕੰਮਾਂ ਨੂੰ। ਫਿਰ ਮੈਂ ਕਿਹਾ ਫੇਰ ਹੀ ਰੈਸਟ ਕਰੂੰਗੀ, ਪਹਿਲਾਂ ਮੈਂ ਕੱਪੜੇ ਸੰਭਾਲਦਾ, ਬੈੱਡ ਖਾਲੀ ਕਰਦਾ ਇਹ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਤੁਹਾਨੂੰ ਥੋੜ੍ਹੀ ਜਿਹੀ ਵੀ ਅੱਛੀ ਲੱਗਦੀ ਹੁੰਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye.